ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 7ਵਾਂ, ਨਿਰਦੇਸ਼ ਅੰਕ ਜਿਮਾਇਤੀ, ਅਭਿਆਸ ਨੰਬਰ 7.1, ਸਵਾਲ 6ਵਾਂ ਤੇ ਇਹਦੇ ਅਗਲੇ ਦੋ ਭਾਗ, ਦੂਜਾ ਤੀਜਾ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 10ਵੀਂ ਜਮਾਤ ਨਾਲ ਜੁੜੀਆਂ ਕੁਝ ਦੂਜੇ ਵਿਸ਼ਿਆਂ ਦੀਆਂ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਸੂਚੀ ਨੂੰ ਸਕਰੋਲ ਕਰੋ ਤੇ ਉੱਥੇ ਤੁਹਾਨੂੰ ਮਿਲਣਗੀਆਂ 10th English MCB, 10th English literature, 10th grammar, 10th science, 10th math notes ਤੇ ਫਿਰ 10th math ਜਿਹੜੀ ਹੈ ਕਿਤਾਬ ਇੰਗਲਿਸ਼ ਮੀਡੀਅਮ ਵਿੱਚ ਵੀ ਹੈਗੀ ਹੈ, ਤੇ ਫਿਰ ਮੈਥ ਕਨਸੈਪਟਸ, ਗਣਿਤ ਦੇ ਸਿਧਾਂਤ ਤੇ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਇੱਕ ਤੁਹਾਡੀ ਬੱਚਿਓ ਜਨਰਲ ਨੌਲੇਜ ਨੂੰ ਇੰਪਰੂਵ ਕਰਨ ਲਈ ਹੈਗੀ ਹੈ ਪਲੇਲਿਸਟ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ੇ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਐਕਸਪਲੇਨ ਕੀਤਾ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ ਵਿੱਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲਾ ਕੁਐਸਚਨ, ਜਿਹਦਾ ਸਿਰਲੇਖ ਹੈ ਹੇਠਾਂ ਦਿੱਤੇ ਬਿੰਦੂਆਂ ਦੁਆਰਾ ਬਣਨ ਵਾਲੇ ਚਤੁਰਭੁਜ ਦੀ ਕਿਸਮ ਜੇਕਰ ਕੋਈ ਹੈ ਤਾਂ ਦੱਸੋ ਅਤੇ ਆਪਣੇ ਉੱਤਰ ਦਾ ਕਾਰਨ ਵੀ ਦੱਸੋ। ਸੋ ਦੂਜੇ ਭਾਗ ਦੇ ਵਿੱਚੋਂ ਚਾਰ ਬਿੰਦੂ ਇਹ ਵਾਲੇ ਹੈਗੇ ਨੇ, ਇਹਨਾਂ ਨੂੰ ਨਾਂ ਦੇ ਦਿੰਦੇ ਹਾਂ ਪਹਿਲੇ। ਸੋ ਮੰਨ ਲਓ ਕਿ ਬਿੰਦੂ ਹਨ A, ਇਹਦਾ ਨਾਂ ਦੇ ਦਿੱਤਾ B, C ਅਤੇ D। ਇਹ ਜਿਹੜੇ ਬਿੰਦੂ ਨੇ ਇਹਨਾਂ ਨੂੰ A, B, C ਅਤੇ D, ਜਿੱਦਾਂ ਮਰਜ਼ੀ ਨਾਂ ਦੇ ਦਿਓ, ਠੀਕ ਹੈ। ਫਿਰ ਅਸੀਂ ਸੂਤਰ ਵਰਤਾਂਗੇ, ਦੂਰੀ ਸੂਤਰ। ਅਸੀਂ ਜਾਣਦੇ ਹਾਂ ਕਿ ਦੋ ਬਿੰਦੂਆਂ x1 y1 ਅਤੇ x2 y2 ਵਿਚਕਾਰਲੀ ਦੂਰੀ ਲਈ ਦੂਰੀ ਸੂਤਰ ਇਸ ਤਰ੍ਹਾਂ ਹੈ। ਇਹ ਵਾਲਾ ਇਹ ਸੂਤਰ ਹੈਗਾ, ਪਹਿਲੇ ਵੀ ਇਹਦੀ ਅਸੀਂ ਵਰਤੋਂ ਕਰ ਚੁੱਕੇ ਹਾਂ, ਹੁਣ ਤੱਕ ਤੁਹਾਨੂੰ ਚੇਤਾ ਹੋ ਗਿਆ ਹੋਣਾ। ਆਓ ਦੇਖੀਏ ਹੁਣ। ਸੋ ਦੂਰੀ AB, ਸੋ ਬਿੰਦੂ A ਤੋਂ ਬਿੰਦੂ B ਦੇ ਵਿੱਚ ਜਿਹੜੇ x ਦੇ ਹੈਗੇ ਨੇ ਉਹ ਲੈ ਲੈਣੇ ਨੇ, ਘਟਾਓ 3 ਘਟਾਓ 3 ਤੇ ਜਮਾ 5 ਘਟਾ 1, ਘਟਾਓ 3 ਘਟਾਓ 3 ਕਿੰਨਾ ਹੋ ਗਿਆ? ਘਟਾਓ 6, ਠੀਕ ਹੈ, ਤੇ 5 ਚੋਂ ਗਿਆ 4, ਘਟਾਓ 6 ਦਾ ਵਰਗ ਹੈਗਾ 6 6 36, ਘਟਾ ਦਾ ਵਰਗ ਵੀ ਮਤਲਬ ਕਿ ਘਟਾ ਨੂੰ ਜਿਹੜੇ ਵਰਗ ਕਰਦੇ ਹਾਂ ਤੇ ਉਹ ਜਮਾ ਹੋ ਜਾਂਦਾ ਹੈ। ਸੋ 4 ਚੌਕੇ 16, 36 ਜਮਾ 16 ਹੋ ਗਿਆ 52, ਤੇ 13 ਚੌਕ 52 ਹੁੰਦਾ ਹੈ, ਤੇ 4 ਦਾ ਵਰਗਮੂਲ 2 ਹੁੰਦਾ ਹੈ, ਸੋ 2 ਬਾਹਰ ਆ ਜਾਏਗਾ, 13 ਅੰਦਰ ਆ ਜਾਏਗਾ, ਇਹ ਨੰਬਰ ਦਿੱਤਾ 1। ਦੂਰੀ BC ਜਿਹੜੀ ਹੈ 3 ਘਟਾਓ 0 ਤੇ ਜਮਾ 1 ਘਟਾ 3, ਠੀਕ ਹੈ, ਪੂਰੇ ਦਾ ਵਰਗ ਕਰਦਾ ਤੇ 3 ਦਾ ਵਰਗ ਹੋ ਗਿਆ, ਇੱਥੇ 3 ਦਾ ਵਰਗ, ਇਹ ਹੋ ਜਾਏਗਾ ਘਟਾਓ 2 ਦਾ ਵਰਗ, ਤੇ ਇਹ ਬੱਚੇ ਬਣੇ 3 ਤੀਆ 9 ਤੇ 2 ਦੂਣੀ 4, 9 ਜਮਾ 4 13 ਬਰਾਬਰ ਵਰਗਮੂਲ 13, ਇਹਨੂੰ ਦਿੱਤਾ ਨੰਬਰ 2। ਫਿਰ ਦੂਰੀ CD 0 ਘਟਾਓ ਘਟਾਓ 1 ਪੂਰੇ ਦਾ ਵਰਗ ਜਮਾ 3 ਘਟਾਓ ਫਿਰ ਬਰੈਕਟ ਵਿੱਚ ਘਟਾਓ 4 ਪੂਰੇ ਦਾ ਵਰਗ। ਸੋ ਘਟਾ ਘਟਾ ਤੇ ਜਮਾ ਹੋ ਗਿਆ ਤੇ 1 ਦਾ ਵਰਗ ਤੇ ਘਟਾ ਘਟਾ ਜਮਾ ਹੋ ਗਿਆ ਤੇ ਜਮਾ 3 ਜਮਾ 4 7। ਸੋ 1 ਦਾ ਵਰਗ 1, 7 ਦਾ ਵਰਗ 49 ਤੇ ਬਣਿਆ 49 ਜਮਾ 50 ਤੇ 25 ਦੂਣਾ 50, 50 ਹੁੰਦਾ 25 ਗੁਣਾ 50, ਤੇ 25 ਦਾ ਵਰਗਮੂਲ ਕੀ ਹੁੰਦਾ? 5। ਸੋ 5 ਬਾਹਰ ਆ ਗਿਆ ਤੇ 2 ਵਰਗਮੂਲ ਅੰਦਰ ਰਹਿ ਗਿਆ, ਇਹਨੂੰ ਦਿੱਤਾ ਨੰਬਰ 3। ਅਤੇ ਦੂਰੀ DA ਘਟਾਓ 1 ਘਟਾਓ ਘਟਾਓ 3 ਪੂਰੇ ਦਾ ਵਰਗ ਜਮ੍ਹਾਂ ਘਟਾਓ 4 ਘਟਾਓ 5। ਸੋ ਬੱਚਿਓ ਇਹ ਘਟਾ ਘਟਾ ਜਮ੍ਹਾਂ ਹੋ ਜਾਏਗਾ। ਸੋ 3 ਚੋਂ 1 ਗਿਆ 2, ਤੇ ਇਹ ਘਟਾਓ 4 ਘਟਾਓ 5 ਬਣ ਗਿਆ ਘਟਾਓ 9। ਤੋ 2 ਦੂਣੀ 4 ਤੇ 9 ਨਹੀਂ 81, 81 ਜਮ੍ਹਾਂ 4 ਹੋ ਗਿਆ 85, ਤੇ ਇਹ 85 ਦਾ ਵਰਗਮੂਲ ਬਣ ਗਿਆ। ਠੀਕ ਹੈ, ਇਹਨੂੰ ਦਿੱਤਾ ਨੰਬਰ 4। ਹੁਣ ਬੱਚਾ ਇਹ ਦੋ ਯਾਦ ਰੱਖੋ, AB ਆਇਆ 2 ਵਰਗਮੂਲ 13 ਤੇ BC ਆਇਆ ਵਰਗਮੂਲ 13। ਹੁਣ ਇਹ ਚਾਰ ਭੁਜਾਵਾਂ ਜਿਹੜੀਆਂ ਬਣ ਸਕਦੀਆਂ ਨੇ ਚਤੁਰਭੁਜ ਦੀਆਂ, ਇਕੱਲਾ ਉਹਦੇ ਨਾਲ ਫੈਸਲਾ ਨਹੀਂ ਕੀਤਾ ਜਾ ਸਕਦਾ ਕਿ ਚਤੁਰਭੁਜ ਬਣੇਗਾ ਜਾਂ ਨਹੀਂ ਬਣੇਗਾ, ਕਿਉਂਕਿ ਹੋ ਸਕਦਾ ਇਹਨਾਂ ਚੋਂ ਤਿੰਨ ਬਿੰਦੂ ਜਿਹੜੇ ਦੋ ਹੋਣ, ਉਹ ਇੱਕ ਜਿਹੜਾ ਇਹ ਬਿੰਦੂ A B C ਕੋਈ ਹੈਗੇ ਨੇ ਉਹ ਕਿਤੇ ਸਮਰੇਖੀ ਨਾ ਹੋਣ ਐਸੀ, ਤੇ ਇਸ ਕਰਕੇ ਅਸੀਂ ਇੱਕ ਇਹਦਾ ਵਿਕਰਨ ਵੀ ਕੱਢਣਾ, ਇੱਕ ਜਾਂ ਦੋ ਦੋਨੋਂ ਵਿਕਰਨ ਕੱਢ ਕੇ ਵੀ ਦੇਖਣੇ ਨੇ। ਆਓ ਦੇਖੀਏ ਹੁਣ, ਤੇ ਸਾਡਾ ਪਹਿਲੇ ਵਿਕਰਨ ਦੇ ਨਾਲ ਹੀ ਗੱਲ ਬਣ ਜਾਏਗੀ, ਹਨਾ। ਇੱਕ ਵਾਰੀ ਫਿਰ ਦੂਰੀ ਸੂਤਰ ਦੀ ਵਰਤੋਂ ਕਰਦੇ ਹੋਏ ਦੂਰੀ AC, ਹੁਣ ਅਸੀਂ ਵਿਕਰਨ ਦੇਖਾਂਗੇ। ਸੋ ਘਟਾਓ 3 ਘਟਾਓ 0 ਵਰਗ ਤੇ 5 ਘਟਾ 3 ਦਾ ਆਪਣਾ ਵਰਗ ਹੋ ਗਿਆ। ਸੋ ਇਹ ਘਟਾਓ 3 ਤੇ 5 ਚੋਂ ਜਿਹੜੀਆਂ 2, 3 ਤੀਆ 9 ਤੇ 2 ਦੂਣੀ 4, 9 ਜਮਾ 4 13, ਇਹ ਹੁਣ ਇੱਥੇ ਵੀ 13 ਆ ਗਿਆ। ਇਹਨੂੰ ਦੇ ਦਿੱਤਾ ਨੰਬਰ 5। ਤੇ ਦੂਰੀ BD ਲੈ ਲਵੋ, ਦੂਜਾ ਵਿਕਰਨ ਵੀ ਦੇਖਣਾ। 3 ਘਟਾਓ ਘਟਾਓ 1 ਘਟਾ ਘਟਾ ਜਮਾ ਹੋ ਗਿਆ, 3 ਜਮਾ 1 4, 4 ਚੌਕੇ 4 ਦਾ ਵਰਗ, ਤੇ ਇੱਥੇ ਘਟਾ ਘਟਾ ਜਮਾ 1 ਜਮਾ 4 5, 5 5 25, ਤੇ ਇਹ 41 ਆਇਆ ਸਾਡੇ ਕੋਲ। ਹੁਣ ਬੱਚਿਓ ਇੱਥੇ ਦੇਖੋ 1 2 ਅਤੇ 5, ਜਿਹੜਾ ਇੱਕ ਸੀਗਾ ਉਹ AB ਸੀਗਾ, ਉਸ ਕਿੰਨਾ ਸੀਗਾ 2 ਵਰਗਮੂਲ 13, ਤੇ BC ਕਿੰਨਾ ਸੀਗਾ ਵਰਗਮੂਲ 13। ਤੇ ਅਸੀਂ ਦੇਖਦੇ ਹਾਂ 1 2 ਅਤੇ 5 ਤੋਂ ਅਸੀਂ ਦੇਖਦੇ ਹਾਂ ਕਿ BC ਜਮਾ AC, BC ਕਿੰਨਾ ਹੈ ਵਰਗਮੂਲ 13 ਆਇਆ ਸੀਗਾ, AC ਕਿੰਨਾ ਹੈ ਵਾਲਾ ਵਰਗਮੂਲ 13 ਆਇਆ, ਤੇ ਜਦੋਂ ਜੋੜਿਆ ਇਹ ਕਿੰਨਾ ਬਣ ਗਿਆ 2 ਵਰਗਮੂਲ 13। ਪਰ ਬੱਚਿਓ 2 ਵਰਗਮੂਲ 13 ਕਿਹਦੇ ਬਰਾਬਰ ਹੈਗਾ? AB ਦੇ ਬਰਾਬਰ ਹੈਗਾ। ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਹੋਇਆ ਕਿ A, B ਅਤੇ C ਇਹ ਤਿੰਨੋਂ ਸਮਰੇਖੀ ਹਨ। ਇਹਦਾ ਮਤਲਬ ਇਹ ਹੈ, ਤੁਹਾਨੂੰ ਮੈਂ ਇੱਥੇ ਬਣਾ ਕੇ ਦੱਸ ਦਿੰਦਾ ਤਾਂ ਕਿ ਤੁਹਾਨੂੰ ਗੱਲ ਚੰਗੀ ਤਰ੍ਹਾਂ ਸਮਝ ਆ ਜਾਏ। ਇਹ ਬੱਚਿਓ ਤੁਹਾਡਾ ਹੋ ਗਿਆ ਜਿੱਦਾਂ A, ਤੇ ਇਹ ਤੁਹਾਡਾ ਹੋ ਗਿਆ B, ਤੇ ਗੱਭੇ ਆ ਗਿਆ ਤੁਹਾਡਾ C। ਹੁਣ ਇਹਦਾ ਮਤਲਬ ਕੀ ਹੋ ਗਿਆ? ਇਹਦਾ ਮਤਲਬ ਹੈ ਵੀ ਬੱਚਿਓ A ਤੋਂ ਲੈ ਕੇ C ਤੱਕ ਇਹ ਵਾਲਾ AC, ਇਹ ਕਿੰਨਾ? ਵਰਗਮੂਲ 13, ਇਹ ਵਰਗਮੂਲ 13 ਇੰਨਾ।
ਤੇ BC, ਇਹ BC ਇੱਥੋਂ ਦੀ ਲੈ ਕੇ ਇੱਥੇ ਤੱਕ ਇਹ ਹੈਗਾ ਵਰਗਮੂਲ 13, ਤੇ A ਤੋਂ ਲੈ ਕੇ B ਤੱਕ ਇਹ ਵੀ ਹੈਗਾ ਵਰਗਮੂਲ 13, 2 ਵਰਗਮੂਲ 13 ਹੈਗਾ। ਜਿਹੜੇ 13 ਵਰਗਮੂਲ ਜਮ੍ਹਾਂ 13 ਵਰਗਮੂਲ ਜੋੜਾਂਗੇ ਤੇ 2 ਵਰਗਮੂਲ 13 ਹੋ ਗਿਆ। ਇਹਦਾ ਮਤਲਬ ਬੱਚਿਓ ਇਹ ਹੋਇਆ ਕਿ AC ਤੇ BC ਦਾ ਜਿਹੜਾ ਜੋੜ ਹੈ ਉਹ AB ਦੇ ਬਰਾਬਰ ਹੈ। ਤੇ ਜਦੋਂ ਇੱਦਾਂ ਹੋਵੇ, ਹੁਣ ਇਹਦਾ ਬੱਚਿਓ ਇਹਦਾ ਮਤਲਬ ਕੀ ਹੋਇਆ ਕਿ ਸ਼ਿਖਰ ਤੇ ਬਣਦੇ ਨਹੀਂ ਪਏ, ਇੱਕ ਸ਼ਿਖਰ ਇਹ ਬਣ ਸਕਦਾ, ਇੱਕ ਸ਼ਿਖਰ ਇਹ ਬਣ ਸਕਦਾ। ਭਾਵ ਜਿਹੜਾ ਚੌਥਾ D ਹੈਗਾ ਉਹਦੇ ਕਰਕੇ ਤ੍ਰਿਭੁਜ ਤੇ ਬਣ ਜਾਏਗਾ ਪਰ ਚਤੁਰਭੁਜ ਨਹੀਂ ਬਣੇਗਾ। ਸੋ ਅਸੀਂ ਇਸ ਤੇ ਲਿਖਾਂਗੇ ਭਾਵ ਬਿੰਦੂ A, B ਅਤੇ C ਸਮਰੇਖੀ ਹਨ। ਤੇ ਬੱਚਿਓ ਸਾਨੂੰ ਚਾਰ ਵੱਖ-ਵੱਖ ਬਿੰਦੂ ਚਾਹੀਦੇ ਨੇ ਤੇ ਚਾਰ ਚੋਂ ਜੇ ਤਿੰਨ ਸਮਰੇਖੀ ਹੋ ਗਏ ਤੇ ਚਤੁਰਭੁਜ ਕਿੱਦਾਂ ਬਣੇਗਾ? ਉਹਦੇ ਤ੍ਰਿਭੁਜ ਬਣੇਗਾ ਫਿਰ। ਸੋ ਇਸ ਲਈ ਦਿੱਤੇ ਬਿੰਦੂਆਂ ਦੁਆਰਾ ਕੋਈ ਚਤੁਰਭੁਜ ਨਹੀਂ ਬਣੇਗਾ। ਇਹ ਬੜਾ ਹੀ ਮਹੱਤਵਪੂਰਨ ਸਵਾਲ ਹੈ ਬੱਚਿਓ, ਤਾਂ ਹੀ ਉਹਨਾਂ ਨੇ ਕਿਹਾ ਕਿਸ ਕਿਸਮ ਦਾ ਚਤੁਰਭੁਜ ਬਣੇਗਾ ਜੇ ਚਤੁਰਭੁਜ ਬਣਦਾ ਹੈ ਤਾਂ। ਇਹਦਾ ਮਤਲਬ ਜੇ ਚਾਰ ਬਿੰਦੂ ਦਿੱਤੇ ਹੋਣ ਤੇ ਹੋ ਸਕਦਾ ਉਹਨਾਂ ਚੋਂ ਤਿੰਨ ਜਿਹੜੇ ਐਸੇ ਨੇ ਉਹ ਸਮਰੇਖੀ ਹਨ ਤੇ ਫਿਰ ਚਤੁਰਭੁਜ ਨਹੀਂ ਬਣੇਗਾ। ਤੇ ਪਤਾ ਕਿੱਦਾਂ ਲੱਗੇਗਾ? ਚਾਰੋਂ ਭੁਜਾਵਾਂ ਦੇ A ਤੋਂ ਲੈ ਕੇ B, B ਤੋਂ ਲੈ ਕੇ C, C ਤੋਂ ਲੈ ਕੇ D, D ਤੋਂ ਲੈ ਕੇ A ਤੱਕ ਦੀ ਦੂਰੀ ਵੀ ਲੱਭਣੀ ਹੈ ਤੇ ਫਿਰ A ਔਰ C ਦੀ ਦੂਰੀ ਵੀ ਲੱਭਣੀ ਹੈ ਤੇ B ਔਰ D ਵਿਕਰਣਾਂ ਦੀ ਦੂਰੀ ਵੀ ਲੱਭਣੀ ਹੈ। ਤੇ ਦੇਖਣਾ ਹੈ ਕਿਤੇ ਉਹ ਕੋਈ ਦੋ ਦੋ ਜਿਹੜੇ ਦੂਰੀਆਂ ਦੇ ਜੋੜ ਨੇ ਕਿਸੇ ਤੀਜੀ ਦੂਰੀ ਦੇ ਜੋੜ ਦੇ ਬਰਾਬਰ ਤੇ ਨਹੀਂ ਆ ਰਿਹਾ। ਤੇ ਜੇ ਇੱਦਾਂ ਹੋ ਜਾਏਗਾ ਤੇ ਫਿਰ ਉਹ ਸਮਰੇਖੀ ਹੋ ਜਾਣਗੇ ਤੇ ਚਤੁਰਭੁਜ ਨਹੀਂ ਬਣੇਗਾ। ਠੀਕ ਹੈ ਜੀ, ਆਓ ਹੁਣ ਅਗਲਾ ਭਾਗ ਦੇਖੀਏ। ਅਗਲਾ ਭਾਗ ਹੈ ਤੀਜਾ, ਇਹ ਵਾਲਾ ਸਵਾਲ ਤੇ ਉਹੀ ਹੈਗਾ, 4 5 7 6 4 3 1 2, ਨਾਂ ਦੇ ਦਾਂਗੇ। ਮੰਨ ਲਓ ਕਿ ਬਿੰਦੂ ਹਨ A, B, C ਅਤੇ D। ਠੀਕ ਹੈ ਜੀ। ਫਿਰ ਅਸੀਂ ਜਾਣਦੇ ਹਾਂ ਕਿ ਦੋ ਬਿੰਦੂਆਂ ਜਿੱਦਾਂ x1 y1 x2 y2 ਵਿਚਕਾਰਲੀ ਦੂਰੀ ਲਈ ਦੂਰੀ ਸੂਤਰ ਇਸ ਤਰ੍ਹਾਂ ਹੈ, ਇਹ ਵੀ ਸਾਨੂੰ ਪਤਾ ਹੈਗਾ। ਆਓ ਹੁਣ ਕਰਦੇ ਹਾਂ, ਦੂਰੀਆਂ ਲੱਭਦੇ ਹਾਂ। ਸੋ ਦੂਰੀ AB 4 ਘਟਾ 7 ਦਾ ਵਰਗ, 5 ਘਟਾ 6 ਦਾ ਵਰਗ, 4 ਚੋਂ 7 ਗਿਆ ਘਟਾ 3, 5 ਚੋਂ 6 ਗਿਆ ਘਟਾ 1, ਘਟਾ 3 ਦਾ ਵਰਗ 9, ਘਟਾ 1 ਦਾ ਵਰਗ 1, 9 ਜਮਾ 1 10 ਦਾ ਵਰਗਮੂਲ ਆ ਗਿਆ। ਠੀਕ ਹੈ। ਦੂਰੀ BC 7 ਚੋਂ 4, 7 ਘਟਾ 4 ਵਰਗ, 6 ਘਟਾ 3 ਵਰਗ, ਸੋ 3 ਦਾ ਵਰਗ ਜਮਾ 3 ਦਾ ਵਰਗ, 3 ਤੀਆ 9, 3 ਤੀਆ 9, 9 9 18, 18 ਦਾ ਮਤਲਬ 9 ਗੁਣਾ 2 18, ਸੋ 9 ਦਾ ਵਰਗਮੂਲ ਹੈਗਾ 3, ਸੋ 3 ਬਾਹਰ ਆ ਗਿਆ ਤੇ ਵਰਗਮੂਲ 2। ਫਿਰ CD ਜਿਹੜਾ ਹੈ ਉਹ ਵੀ ਇਸ ਤਰੀਕੇ ਕਰਕੇ ਸਾਡਾ 10 ਵਰਗਮੂਲ ਆ ਗਿਆ। ਠੀਕ ਹੈ ਜੀ। ਤੇ ਦੂਰੀ DA ਉਹੀ ਸੂਤਰ ਵਰਤ ਕੇ, ਕਹਿਣ ਦੀ ਲੋੜ ਨਹੀਂ ਹੈਗੀ, ਸਾਰਾ ਸਪਸ਼ਟ ਹੈਗਾ। ਇਹ 3 ਵਰਗਮੂਲ 2 ਆ ਗਿਆ, ਇਹਨੂੰ ਨੰਬਰ ਦੇਤਾ 4। ਹੁਣ ਬੱਚੋ ਅੱਗੇ ਵਧਣ ਤੋਂ ਪਹਿਲੇ ਮਾੜੀ ਜਿਹੀ ਨਿਗਾਹ ਮਾਰ ਲਓ। ਇਹ ਦੇਖੋ, ਇਹ ਹੈਗੀ ਹੈ ਦੂਰੀ AB, ਕਿਹਦੇ ਬਰਾਬਰ ਹੈ? ਵਰਗਮੂਲ 10। ਤੇ ਇਹ ਦੂਰੀ ਹੈਗੀ CD, ਇਹ ਕਿਹੜੇ? ਵਰਗਮੂਲ 10, ਦੋਨੋਂ ਬਰਾਬਰ ਨੇ। ਤੇ ਇੱਥੇ AB ਹੈਗਾ, ਇੱਥੇ CD ਹੈਗਾ, ਭਾਵ ਇਹਨਾਂ 'ਚੋਂ ਕੋਈ ਵੀ ਸਾਂਝਾ ਸ਼ਿਖਰ ਨਹੀਂ ਹੈਗਾ। ਇੱਥੇ A ਔਰ B ਹੈਗਾ, ਇੱਥੇ C ਔਰ D ਹੈਗਾ। ਇਹਦਾ ਮਤਲਬ ਕੀ ਹੈ? ਇਹ ਦੋ ਸਨਮੁਖ ਭੁਜਾਵਾਂ ਹਨ। AB ਦੇ ਸਨਮੁਖ ਹੈਗੀ ਹੈ CD ਤੇ ਦੋਨਾਂ ਦੀ ਲੰਬਾਈ ਬਰਾਬਰ ਹੈ। ਹੁਣ ਇਹ ਦੇਖੋ BC, BC ਦਾ ਆਇਆ 3 ਵਰਗਮੂਲ 2, ਤੇ DD ਦਾ ਕਿੰਨਾ ਆਇਆ ਦੂਰੀ? 3 ਵਰਗਮੂਲ 2। ਇਹ ਵੀ ਬਰਾਬਰ ਨੇ ਤੇ ਇਹ ਵੀ ਸਨਮੁਖ ਨੇ। B ਇੱਥੇ ਸ਼ਿਖਰ ਹੈਗਾ B ਔਰ C, ਇੱਥੇ ਸ਼ਿਖਰ ਹੈਗਾ D ਔਰ A, ਸਾਂਝਾ ਸ਼ਿਖਰ ਕੋਈ ਨਹੀਂ ਹੈਗਾ। ਇਹਦਾ ਮਤਲਬ ਕਿ B, C ਅਤੇ DA ਵੀ ਸਨਮੁਖ ਭੁਜਾਵਾਂ ਹਨ। ਇਹਦਾ ਮਤਲਬ ਕੀ ਹੋਇਆ? ਸਨਮੁਖ ਭੁਜਾਵਾਂ ਦੇ ਦੋਨੋਂ ਜੋੜੇ ਬਰਾਬਰ ਹਨ। ਤੇ ਬੱਚਿਓ, ਇਹ ਕਦੋਂ ਹੁੰਦਾ ਹੈ? ਜਦੋਂ ਸਮਾਂਤਰ ਚਤੁਰਭੁਜ ਹੋਵੇ। ਪਰ ਬੱਚਿਓ, ਫਿਰ ਅੱਗੇ ਵਰਗ ਵੀ ਸਮਾਂਤਰ ਚਤੁਰਭੁਜ ਹੈ, ਇੱਥੇ ਵਰਗ ਦੀ ਗੱਲ ਤੇ ਹੈ ਨਹੀਂ, ਪਰ ਜਿਹੜਾ ਆਪਣਾ ਤੁਹਾਡਾ ਆਇਤ ਹੈਗਾ ਉਹਦੀ ਵੀ ਦੋਨੋਂ ਭੁਜਾਵਾਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਨੇ। ਪਰ ਆਇਤ ਹੁੰਦਾ ਉਹਦਾ ਵੱਖਰਾ ਨਾਂ ਹੈਗਾ, ਉਹ 'ਚ ਕੋਣ 90 ਡਿਗਰੀ ਹੁੰਦਾ। ਤੇ ਦੂਜੀ ਗੱਲ ਹੈਗੀ ਹੈ ਕਿ ਉਹਦੇ ਦੋਨੋਂ ਵਿਕਰਨ ਬਰਾਬਰ ਹੁੰਦੇ ਨੇ, ਹਨਾ? ਇਹ ਗੱਲਾਂ ਸਾਨੂੰ ਪਤਾ ਹੋਣੀ ਚਾਹੀਦੀਆਂ। ਜਿਹੜਾ ਸਮਾਂਤਰ ਚਤੁਰਭੁਜ ਹੈ ਉਹਦੇ ਵਿਕਰਨ ਬਰਾਬਰ ਨਹੀਂ ਹੁੰਦੇ। ਇਹਦਾ ਮਤਲਬ ਕਿ ਅਸੀਂ ਇਹ ਇਕੱਲਾ ਇਹ ਭੁਜਾਵਾਂ ਦੀ ਦੂਰੀਆਂ ਕੱਢ ਕੇ ਕੋਈ ਫੈਸਲਾ ਨਹੀਂ ਕਰ ਸਕਦੇ, ਸਾਨੂੰ ਵਿਕਰਣਾਂ ਦੀ ਦੂਰੀ ਵੀ ਕੱਢਣੀ ਪੈਣੀ ਹੈ। ਆਓ ਦੇਖੋ, ਹੁਣ ਇਹ ਤੇ ਇੱਥੇ ਲਿਖ ਦਿੱਤਾ ਆਪਾਂ 1, 2, 3 ਅਤੇ 4 ਤੋਂ ਅਸੀਂ ਦੇਖਦੇ ਹਾਂ ਕਿ AB ਬਰਾਬਰ CD ਅਤੇ BC ਬਰਾਬਰ DA, ਜਿਹੜੀ ਮੈਂ ਕੱਲ੍ਹ ਤੁਹਾਨੂੰ ਦੱਸੀ ਹੈ। ਤੇ ਇਹਦਾ ਮਤਲਬ ਕਿ ਭਾਵ ਸਨਮੁਖ ਭੁਜਾਵਾਂ ਦੇ ਦੋਨੋਂ ਜੋੜੇ ਬਰਾਬਰ ਹਨ। ਇਹਦਾ ਮਤਲਬ ਹੋਇਆ ਕਿ ਇਹ ਸਮਾਂਤਰ ਚਤੁਰਭੁਜ ਹੋਏਗਾ। ਠੀਕ ਹੈ। ਹੁਣ ਇੱਕ ਵਾਰੀ ਫਿਰ ਦੂਰੀ ਸੂਤਰ ਦੀ ਵਰਤੋਂ ਕਰਦੇ ਹੋਏ ਦੂਰੀ AC 4 ਘਟਾ 4 ਵਰਗ, 5 ਘਟਾ 3 ਵਰਗ। ਠੀਕ ਹੈ। 4 ਚੋਂ 4 ਗਿਆ 0, 5 ਚੋਂ 3 ਗਿਆ 2, 0 ਜਮ੍ਹਾਂ 2 ਦਾ ਵਰਗ ਤੇ ਆ ਗਿਆ 2, ਇੱਕ ਵਿਕਰਨ ਆਇਆ 2 ਇਕਾਈਆਂ। ਅਤੇ ਦੂਰੀ BD ਦੂਜਾ ਵਿਕਰਨ 7 7 ਘਟਾ 1 ਦਾ ਵਰਗ, 6 ਘਟਾ 2 ਦਾ ਵਰਗ, 7 ਚੋਂ 1 ਗਿਆ 6, 6 ਚੋਂ 2 ਗਿਆ 4, 6 ਦਾ ਵਰਗ 4 ਦਾ ਵਰਗ, 6 ਦਾ ਵਰਗ 36, 4 ਦਾ ਵਰਗ 16, 36 ਜਮ੍ਹਾਂ 16 ਕਿੰਨਾ ਹੋ ਗਿਆ? 52। ਠੀਕ ਹੈ। ਸੋ ਇਹ ਆ ਗਿਆ ਬੱਚਿਓ ਤੁਹਾਡਾ 52 ਦਾ ਵਰਗਮੂਲ। ਹੁਣ ਦੇਖੋ, ਇਹ 2 ਹੈਗਾ, ਇਹ 52 ਦਾ ਵਰਗਮੂਲ ਹੈਗਾ। ਇਹਦਾ ਮਤਲਬ ਦੋਨੋਂ ਵਿਕਰਨ ਜਿਹੜੇ ਨੇ ਉਹਨਾਂ ਦੀ ਲੰਬਾਈਆਂ ਬਰਾਬਰ ਨਹੀਂ ਹੈਗੀਆਂ, ਇਸ ਕਰਕੇ ਇਹ ਆਇਤ ਨਹੀਂ ਹੋ ਸਕਦਾ, ਇਹ ਸਮਾਂਤਰ ਚਤੁਰਭੁਜ ਹੀ ਹੋਏਗਾ। ਸਮਾਂਤਰ ਚਤੁਰਭੁਜ ਜਿਹੜਾ ਸਧਾਰਨ ਹੁੰਦਾ ਹੈ, ਜਿਹੜਾ ਆਇਤ ਨਹੀਂ ਹੁੰਦਾ, ਉਹਦੇ ਦੋਨੋਂ ਵਿਕਰਨ ਬਰਾਬਰ ਨਹੀਂ ਹੁੰਦੇ। ਸੋ ਭਾਵ ਦੋਵੇਂ ਵਿਕਰਨ ਵੱਖ-ਵੱਖ ਲੰਬਾਈਆਂ ਦੇ ਹਨ, ਇਸ ਲਈ ਦਿੱਤੇ ਬਿੰਦੂਆਂ ਦੁਆਰਾ ਸਮਾਂਤਰ ਚਤੁਰਭੁਜ ਬਣੇਗਾ। ਸੋ ਇਸ ਤਰ੍ਹਾਂ ਬੱਚਿਓ ਇਹ ਸਵਾਲ ਕਰਨੇ ਨੇ। ਸੋ ਐਸੀ ਬੱਚੇ ਤੁਹਾਡਾ ਛੇਵਾਂ ਸਵਾਲ ਜਿਹੜੇ ਅਸੀਂ ਦੋ ਭਾਗ ਦੂਜਾ ਤੀਜਾ ਕੀਤਾ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।